ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਰਾਊਜ਼ ਐਵੀਨਿਊ ਕੋਰਟ ਨੇ ਜਿਹੜਾ ਜ਼ਮਾਨਤ ਦੇ ਦਿੱਤੀ ਹੈ। ਦਰਅਸਲ ਇਹ ਸਾਰਾ ਮਾਮਲਾ ਸ਼ੁਰੂ ਹੁੰਦਾ ਨਵੰਬਰ 2021 ਦੇ ਵਿੱਚ, ਜਦੋਂ ਦਿੱਲੀ ਦੀ ਸਰਕਾਰ ਜਿਹੜੀ ਹੈ ਇਹ ਇੱਕ ਐਕਸਾਈਜ਼ ਪਾਲਿਸੀ ਲੈ ਕੇ ਆਉਂਦੇ ਆ। ਉਸ ਦੌਰਾਨ ਸਾਰਿਆਂ ਨੂੰ ਪਤਾ ਕਿ ਕੋਵਿਡ-19 ਚੱਲ ਰਿਹਾ ਸੀ। ਜਦੋਂ ਇਹ ਐਕਸਾਈਜ਼ ਪਾਲਿਸੀ ਲਿਆਂਦੇ ਆ ਤਾਂ ਦਿੱਲੀ ਸਰਕਾਰ ਵੱਲੋਂ ਇਹ ਤਰਕ ਦਿੱਤਾ ਜਾਂਦਾ ਕਿ ਇਸ ਐਕਸਾਈਜ਼ ਪਾਲਿਸੀ ਦੇ ਨਾਲ ਜਿਹੜਾ ਉਹ ਸ਼ਰਾਬ ਦੇ ਵਿੱਚ ਹੁੰਦਾ ਜਿਹੜਾ ਘੁਟਾਲਾ, ਉਹਦੇ ਉੱਤੇ ਠੱਲ ਪਏਗੀ, ਜਿਹੜੀ ਕਾਲਾਬਾਜ਼ਾਰੀ ਹੁੰਦੀ ਹੈ ਇਹਦੇ ਉੱਤੇ ਠੱਲ ਪਏਗੀ। ਪਰ ਵਿਰੋਧੀ ਧਿਰਾਂ ਦਾ ਇਹ ਇਲਜ਼ਾਮ ਸੀਗਾ ਕਿ ਦਿੱਲੀ ਸਰਕਾਰ ਨੇ ਆਪਣੇ ਚਹੇਤਿਆਂ ਨੂੰ ਜਿਹੜੇ ਆ ਉਹ ਠੇਕੇ ਅਲਾਟ ਕਰ ਦਿੱਤੇ ਆ, ਇਹਦੇ ਨਾਲ ਕਿਸੇ ਕਿਸਮ ਦੀ ਜਿਹੜੀ ਆ ਕਾਲਾਬਾਜ਼ਾਰੀ ਤੇ ਠੱਲ ਨਹੀਂ ਪੈਣੀ, ਕਿਸੇ ਕਿਸਮ ਦਾ ਜਿਹੜਾ ਵਾ ਉਹ ਕੰਮ ਟਰਾਂਸਪੇਰੈਂਟ ਨਹੀਂ ਹੋਣਾ, ਸਗੋਂ ਕਾਲਾਬਾਜ਼ਾਰੀ ਜਿਹੜੀ ਹੈ ਵਧੇਗੀ। ਜਦੋਂ ਇਹ ਵਿਵਾਦ ਭਖਣਾ ਸ਼ੁਰੂ ਹੋਇਆ ਤਾਂ ਇਸੇ ਦੇ ਮੱਦੇਨਜ਼ਰ ਦਿੱਲੀ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਜੁਲਾਈ 2022 ਦੇ ਵਿੱਚ ਇਹ ਜਿਹੜੀ ਪਾਲਿਸੀ ਸੀਗੀ ਇਹ ਵਿਡਰਾਅ ਕਰ ਲਈ ਸੀ। ਜਦੋਂ ਇਹ ਪਾਲਿਸੀ ਵਿਡਰਾਅ ਕੀਤੀ ਗਈ ਤਾਂ ਉਸ ਤੋਂ ਬਾਅਦ ਸੀਬੀਆਈ ਨੇ ਇੱਕ ਮੁਕੱਦਮਾ ਦਰਜ ਕੀਤਾ 17 ਅਗਸਤ 2022 ਨੂੰ ਕਿ ਇਹਦੇ ਵਿੱਚ ਜਿਹੜਾ ਧਾਂਦਲੀ ਕੀਤੀ ਗਈ ਹੈ, ਇਹਦੇ ਵਿੱਚ ਆਪਣੇ ਚਹੇਤਿਆਂ ਨੂੰ, ਆਪਣੇ ਖਾਸ ਜਿਹੜੇ ਮਿੱਤਰ ਪਿਆਰੇ ਸੀਗੇ ਉਹਨਾਂ ਨੂੰ ਸ਼ਰਾਬ ਦੇ ਜਿਹੜੇ ਆ ਠੇਕੇ ਦਿੱਤੇ ਗਏ ਆ। ਔਰ ਅਸੀਂ ਸਾਰੇ ਜਾਣਦੇ ਹਾਂ ਕਿ ਭਾਰਤ ਦੇ ਵਿੱਚ ਇਹ ਜਿਹੜਾ ਸ਼ਰਾਬ ਦਾ ਕਾਰੋਬਾਰ ਹੈ ਇਹ ਬਹੁਤ ਵੱਡਾ ਕਾਰੋਬਾਰ ਮੰਨਿਆ ਜਾਂਦਾ ਔਰ ਇਸ ਕਾਰੋਬਾਰ ਦੇ ਵਿੱਚ ਜਿਹੜਾ ਉਹ ਲੋਕ ਸ਼ਾਮਲ ਹੁੰਦੇ ਆ ਜਿਨ੍ਹਾਂ ਕੋਲ ਪੈਸਾ ਵੀ ਹੁੰਦਾ ਤੇ ਮਸਲ ਪਾਵਰ ਵੀ ਹੁੰਦੀ ਆ, ਯਾਨੀ ਕਿ ਉਹਨਾਂ ਨੂੰ ਆਪਾਂ ਬਾਹੂਬਲੀ ਕਹਿ ਸਕਦੇ ਆ। ਜਿਹੜੇ ਲੋਕ ਦਮਖਮ ਰੱਖਦੇ ਆ, ਸ਼ਰਾਬ ਦੇ ਠੇਕੇ ਅਕਸਰ ਉਹੀ ਲੈਂਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਸਾਰਾ ਕੰਮ ਜਿਹੜਾ ਇਹ ਪੈਸੇ ਦੇ ਨਾਲ ਨਾਲ ਪਾਵਰ ਦਾ ਵੀ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਇਹ ਕੰਮ ਕੀਤਾ ਜਾ ਸਕਦਾ। ਇਸੇ ਤਰ੍ਹਾਂ ਦੇ ਇਲਜ਼ਾਮ ਜਿਹੜੇ ਆ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਲੱਗੇ ਸੀ। ਇਸ ਤੋਂ ਬਾਅਦ ਜਿਹੜਾ ਮਨੀਸ਼ ਸਿਸੋਦੀਆ 26 ਫਰਵਰੀ 2023 ਨੂੰ ਗ੍ਰਿਫਤਾਰ ਹੋ ਜਾਂਦੇ ਆ ਇਸੇ ਮਾਮਲੇ ਦੇ ਵਿੱਚ। ਉਹ ਇਸ ਕਰਕੇ ਕਿਉਂਕਿ ਮਨੀਸ਼ ਸਿਸੋਦੀਆ ਜਿਹੜੇ ਸੀਗੇ ਇਹ ਦਿੱਲੀ ਦੇ ਡਿਪਟੀ ਮੁੱਖ ਮੰਤਰੀ ਸੀਗੇ, ਡਿਪਟੀ ਸੀਐਮ ਸੀ। ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਕਿਉਂਕਿ ਇਹਨਾਂ ਦੀ ਇਨਵੋਲਵਮੈਂਟ ਹੁੰਦੀ ਆ ਇਸ ਮਾਮਲੇ ਦੇ ਵਿੱਚ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਆ ਅਰਵਿੰਦ ਕੇਜਰੀਵਾਲ, ਇਹਨਾਂ ਕੋਲ ਕਿਸੇ ਕਿਸਮ ਦਾ ਕੋਈ ਮਹਿਕਮਾ ਨਹੀਂ ਹੈਗਾ, ਇਹਨਾਂ ਦੇ ਕੋਲ ਕੋਈ ਪੋਰਟਫੋਲੀਓ ਨਹੀਂ ਹੈਗਾ ਸਰਕਾਰ ਦੇ ਵਿੱਚ, ਇਹ ਕੇਵਲ ਮੁੱਖ ਮੰਤਰੀ ਨੇ। ਹਾਲਾਂਕਿ ਜਦੋਂ ਮੁੱਖ ਮੰਤਰੀ ਕਿਸੇ ਵੀ ਸੂਬੇ ਦਾ ਹੁੰਦਾ ਤਾਂ ਉਹਦੇ ਕੋਲ ਜਿਹੜੇ ਚੁਣਿੰਦਾ ਵਧੀਆ ਵਧੀਆ ਡਿਪਾਰਟਮੈਂਟਸ ਆ ਉਹਦੇ ਕੋਲ ਹੀ ਹੁੰਦੇ ਆ 8-10 ਮਹਿਕਮੇ, ਜਿਹਦੇ ਵਿੱਚ ਜਿਹੜਾ ਐਕਸਾਈਜ਼ ਦਾ ਇੱਕ ਵੱਡਾ ਡਿਪਾਰਟਮੈਂਟ ਮੰਨਿਆ ਜਾਂਦਾ, ਇਹ ਵੀ ਮੁੱਖ ਮੰਤਰੀ ਦੇ ਅੰਡਰ ਹੁੰਦਾ। ਨਾਲ ਦੀ ਨਾਲ ਜਿਹੜਾ ਗ੍ਰਹਿ ਮੰਤਰਾਲਾ ਹੁੰਦਾ ਜਿਹਨੂੰ ਹੋਮ ਅਫੇਅਰਸ ਕਹਿੰਦੇ ਆ, ਉਹ ਵੀ ਮੁੱਖ ਮੰਤਰੀ ਰੱਖਦੇ ਆ। ਪਰ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆ, ਇਹਨਾਂ ਕੋਲ ਕਿਸੇ ਕਿਸਮ ਦਾ ਕੋਈ ਪੋਰਟਫੋਲੀਓ ਨਹੀਂ ਸੀ। ਹੁਣ ਜਦੋਂ ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਤਾਂ ਇਸੇ ਦੌਰਾਨ ਜਿਹੜਾ 2023 ਨਵੰਬਰ ਨੂੰ ਬਾਅਦ ਦੇ ਵਿੱਚ ਕੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਸਮਨ ਕੀਤਾ ਜਾਂਦਾ ਕਿ ਈਡੀ ਵੱਲੋਂ ਕਿ ਤੁਸੀਂ ਜਿਹੜਾ ਸ਼ਰਾਬ ਘੁਟਾਲੇ ਦੇ ਨਾਲ ਜਿਹੜੀ ਮਨੀ ਲਾਂਡਰਿੰਗ ਜੁੜੀ ਹੋਈ ਹੈ, ਯਾਨੀ ਕਿ ਹੁਣ ਜਿਹੜਾ ਪੈਸਾ ਜੁੜਿਆ ਹੋਇਆ, ਇਹਦੇ ਵਿੱਚ ਜਿਹੜਾ ਇਹਨਾਂ ਨੂੰ ਨਾਮਜ਼ਦ ਕਰ ਲਿਆ ਜਾਂਦਾ। ਈਡੀ ਜਿਹੜੀ ਇਹਨਾਂ ਨੂੰ ਸਮਨ ਭੇਜਦੀ ਹੈ।
ਅਰਵਿੰਦ ਕੇਜਰੀਵਾਲ ਪੇਸ਼ ਨਹੀਂ ਹੁੰਦੇ, ਕਹਿੰਦੇ ਵੀ ਹੁਣ ਤਾਂ ਇਸ ਵੇਲੇ ਚੋਣਾਂ ਚੱਲ ਰਹੀਆਂ ਨੇ, ਵਿਧਾਨ ਸਭਾ ਦੀਆਂ ਚੋਣਾਂ ਨੇ, ਮੈਂ ਬਹੁਤ ਬਿਜ਼ੀ ਹਾਂ ਤੇ ਤੁਸੀਂ ਮੈਨੂੰ ਚੋਣਾਂ ਤੋਂ ਬਾਅਦ ਸਮਨ ਭੇਜੋਗੇ ਤਾਂ ਮੈਂ ਜਰਾ ਆ ਜਾਊਂਗਾ। ਪਰ ਇਹ ਤੋਂ ਬਾਅਦ ਜਦੋਂ ਫਿਰ 21 ਦਸੰਬਰ ਨੂੰ ਫਿਰ ਈਡੀ ਸਮਨ ਭੇਜਦੀ ਹੈ, ਫੇਰ ਨਹੀਂ ਆਉਂਦੇ, ਕਹਿੰਦੇ ਵੀ ਹਾਲੇ ਤੇ ਚੋਣਾਂ ਚੱਲ ਰਹੀਆਂ, ਪ੍ਰਚਾਰ ਚੱਲ ਰਿਹਾ, ਮੈਂ ਤੇ ਨਹੀਂ ਆਉਂਦਾ। ਫਿਰ 3 ਜਨਵਰੀ 2024 ਨੂੰ ਸਮਨ ਭੇਜਿਆ ਜਾਂਦਾ, ਫਿਰ ਇਸੇ ਤਰ੍ਹਾਂ 17 ਜਨਵਰੀ ਨੂੰ ਭੇਜਿਆ ਜਾਂਦਾ, ਫਿਰ 2 ਫਰਵਰੀ ਨੂੰ ਭੇਜਿਆ ਜਾਂਦਾ, ਫਿਰ 22 ਫਰਵਰੀ ਨੂੰ ਸਮਨ ਭੇਜਿਆ ਜਾਂਦਾ, ਫਿਰ 26 ਫਰਵਰੀ ਨੂੰ ਭੇਜਿਆ ਜਾਂਦਾ ਤੇ ਫਿਰ ਸਮਨ ਭੇਜਿਆ ਜਾਂਦਾ 27 ਫਰਵਰੀ ਨੂੰ। ਇਹ ਜਦੋਂ ਸਾਰੀ ਪ੍ਰਕਿਰਿਆ ਚੱਲ ਰਹੀ ਸੀਗੀ ਤਾਂ ਇਸੇ ਦੌਰਾਨ ਅਰਵਿੰਦ ਕੇਜਰੀਵਾਲ ਜਿਹੜੇ ਆ ਉਹ ਅਦਾਲਤ 'ਚ ਚਲੇ ਜਾਂਦੇ ਆ। ਉਹ ਇਹ ਗੱਲ ਕਹਿੰਦੇ ਆ ਕਿ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਇਹ ਚਾਹੁੰਦੀ ਆ ਵੀ ਕਿਸੇ ਤਰੀਕੇ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਤਾਂ ਜੋ ਇਹ ਚੋਣ ਪ੍ਰਚਾਰ ਨਾ ਕਰ ਸਕਣ। ਹੁਣ ਜਦੋਂ ਇਹਨਾਂ ਦੀ ਦਲੀਲ ਕੋਰਟ ਦੇ ਵਿੱਚ ਸੁਣੀ ਜਾਂਦੀ ਹੈ ਤਾਂ ਉੱਥੇ ਫਿਰ ਇਹ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੁੰਦੇ ਆ। ਜਦੋਂ ਇਹਨਾਂ ਨੂੰ ਅਗਲਾ ਸੰਮਨ ਪਹੁੰਚਦਾ ਵਾ 27 ਫਰਵਰੀ ਵਾਲਾ, ਇਹ 8ਵਾਂ ਸੰਮਨ ਸੀਗਾ ਟੋਟਲ ਵੈਸੇ, ਜਦੋਂ ਇਹਨਾਂ ਨੂੰ 8ਵਾਂ ਸੰਮਨ ਪਹੁੰਚਦਾ, ਇਹ ਕਹਿੰਦੇ ਵੀ ਮੇਰਾ ਮਾਮਲਾ ਅਦਾਲਤ ਦੇ ਵਿੱਚ ਚੱਲ ਰਿਹਾ, ਪਹਿਲਾਂ ਅਦਾਲਤ ਜਿਹੜਾ ਉਹ ਜਸਟੀਫਾਈ ਕਰੇਗੀ ਕਿ ਮੈਂ ਜਿਹੜਾ ਮੈਨੂੰ ਪਹਿਲਾਂ ਇਹ ਦੱਸੋ ਵੀ ਇਹ ਮੈਨੂੰ ਸੰਮਨ ਭੇਜੇ ਕਿਉਂ ਜਾ ਰਹੇ ਆ। ਇਸੇ ਦੌਰਾਨ ਜਿਹੜੇ ਵਿਰੋਧੀ ਕਹਿ ਲਈਏ ਜਾਂ ਭਾਜਪਾ ਆਗੂ ਕਹਿ ਲਈਏ ਜਾਂ ਭਾਜਪਾ ਦੀ ਗਵਰਨਮੈਂਟ ਕਹਿ ਲਈਏ, ਉਹ ਕਹਿੰਦੇ ਆ ਵੀ ਅਰਵਿੰਦ ਕੇਜਰੀਵਾਲ ਨੇ ਚੋਰੀ ਕੀਤੀ ਹੈ, ਇਹ ਭੱਜਦੇ ਆ। ਪਰ ਅੱਜ ਜਦੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੋ ਰਹੀ ਸੀਗੀ ਤਾਂ ਉੱਥੇ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਅੱਜ ਅਗਾਊਂ ਜ਼ਮਾਨਤ, ਜਿਹਨੂੰ ਆਪਾਂ ਇੰਟਰਿਮ ਬੇਲ ਕਹਿੰਦੇ ਆ, ਉਹ ਦੇ ਦਿੱਤੀ ਗਈ, ਉਹ ਵੀ ਮਹਿਜ਼ 15,000 ਦੇ ਮੁਚਲਕੇ ਦੇ ਤਹਿਤ। ਹੁਣ ਅਰਵਿੰਦ ਕੇਜਰੀਵਾਲ ਜਿਹੜੇ ਆ ਇਸ ਮਾਮਲੇ ਦੇ ਵਿੱਚ 1 ਅਪ੍ਰੈਲ ਨੂੰ ਪੇਸ਼ ਹੋਣਗੇ ਔਰ ਅਰਵਿੰਦ ਕੇਜਰੀਵਾਲ ਦੇ ਵਕੀਲ ਜਿਹੜੇ ਆ ਉਹ ਇਹ ਦਲੀਲ ਪੇਸ਼ ਕਰਦੇ ਆ ਕਿ ਅਰਵਿੰਦ ਕੇਜਰੀਵਾਲ ਪੇਸ਼ ਜ਼ਰੂਰ ਹੋਣਗੇ, ਪਰ ਅਰਵਿੰਦ ਕੇਜਰੀਵਾਲ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਣਗੇ, ਫਿਜ਼ੀਕਲੀ ਉੱਥੇ ਮੌਜੂਦ ਨਹੀਂ ਹੋਣਗੇ, ਕਿਉਂਕਿ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਨੂੰ ਇੱਕ ਖਦਸ਼ਾ, ਉਹਨਾਂ ਨੂੰ ਡਰ ਹੈ ਕਿ ਜੇ ਕਿਤੇ ਮੈਂ ਕੋਰਟ 'ਚ ਪੇਸ਼ ਹੁੰਨਾ ਤਾਂ ਮੈਨੂੰ ਅਰੈਸਟ ਕੀਤਾ ਜਾ ਸਕਦਾ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਅਰਵਿੰਦ ਕੇਜਰੀਵਾਲ ਨੂੰ ਅੱਜ ਰਾਊਜ਼ ਐਵਨਿਊ ਅਦਾਲਤ ਨੇ ਬਹੁਤ ਵੱਡੀ ਰਾਹਤ ਦਿੱਤੀ ਹੈ, ਕਿਉਂਕਿ ਚੋਣਾਂ ਸਿਰ ਦੇ ਉੱਤੇ ਆ, ਹਾਲੇ ਜਿਹੜੇ ਆ ਪਾਰਟੀਆਂ ਦੇ ਜਿਹੜੇ ਕੈਂਡੀਡੇਟਸ ਆ ਉਹਨਾਂ ਦੇ ਨਾਮ ਅਨਾਉਂਸ ਹੋਣੇ ਆ ਔਰ ਇਸੇ ਦੌਰਾਨ ਅਰਵਿੰਦ ਕੇਜਰੀਵਾਲ ਨੂੰ ਕਹਿ ਸਕਦੇ ਆ ਵੀ ਇੱਕ ਸੁੱਖ ਦਾ ਸਾਹ ਮਿਲਿਆ। ਹੁਣ ਉਹ ਦਵਾ ਦਵ ਆਪਣੇ ਕੈਂਡੀਡੇਟਸ ਵੀ ਅਨਾਉਂਸ ਕਰਨਗੇ, ਇਹਨਾਂ ਵਾਸਤੇ ਚੋਣ ਪ੍ਰਚਾਰ ਵੀ ਕਰਨਗੇ ਔਰ ਦੇਖਦੇ ਆ ਕਿ ਹੁਣ ਜਦੋਂ 1 ਅਪ੍ਰੈਲ ਨੂੰ ਇਸ ਮਾਮਲੇ ਦੇ ਵਿੱਚ ਫਿਰ ਤਰੀਕ ਪਏਗੀ, ਮਨੀ ਲਾਂਡਰਿੰਗ ਮਾਮਲਾ, ਦੋ ਮਾਮਲੇ ਦਰਜ ਹੋਏ ਸੀ ਇਸ ਪੂਰੇ ਘਟਨਾਕ੍ਰਮ ਦੇ ਵਿੱਚ। ਇੱਕ ਸੀਗਾ ਸੀਬੀਆਈ ਨੇ ਦਰਜ ਕੀਤਾ ਸੀਗਾ, ਜਿਹੜੀ ਐਕਸਾਈਜ਼ ਪਾਲਿਸੀ ਬਣਾਈ ਸੀ, ਸ਼ਰਾਬ ਘੁਟਾਲਾ ਜਿਹਨੂੰ ਕਹਿ ਦਿੰਦੇ ਆ, ਸ਼ਰਾਬ ਦੀ ਜਿਹੜੀ ਨੀਤੀ ਬਣਾਈ ਸੀ, ਇੱਕ ਮਾਮਲਾ ਉਹ ਦਰਜ ਹੋਇਆ ਸੀ ਤੇ ਦੂਜਾ ਫਿਰ ਈਡੀ ਨੇ ਇਹਦੀ ਇਨਕੁਆਇਰੀ ਸ਼ੁਰੂ ਕੀਤੀ ਸੀਗੀ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਪੈਸਾ ਇਨਵੋਲਵ ਹੈ ਮਨੀ ਲਾਂਡਰਿੰਗ ਦਾ। ਸੋ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਅੱਜ ਰਾਊਜ਼ ਐਵਨਿਊ ਕੋਰਟ ਨੇ ਅਰਵਿੰਦ ਕੇਜਰੀਵਾਲ ਨੂੰ ਕੇਵਲ 15,000 ਦੇ ਮੁਚਲਕੇ ਦੇ ਉੱਤੇ ਜ਼ਮਾਨਤ ਦੇ ਦਿੱਤੀ ਹੈ।
Subscribe to One India channel and never miss an update.